ਦੋਸਤੋ, ਇਸ ਵੇਲੇ ਮੇਰੇ ਨਾਲ ਮੌਜੂਦ ਪੁਰਾਤਨ ਸਿੰਘਾਂ ਦੀ ਦਿੱਖ ਵਾਲੀ ਇਹ ਸ਼ਖਸੀਅਤ ਨੇ ਸਰਦਾਰ ਦੀਪਿੰਦਰ ਸਿੰਘ, ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ। ਇਹ Canada ਤੋਂ ਪਰਮਾਨੈਂਟਲੀ ਪੰਜਾਬ ਸ਼ਿਫਟ ਹੋ ਚੁੱਕੇ ਆ। ਇਹਨਾਂ ਦਾ ਉੱਥੇ ਚੰਗਾ ਭਲਾ ਪੂਰਾ ਸੂਰਾ ਕਾਰੋਬਾਰ ਸੀ, ਸੈੱਟ ਕਾਰੋਬਾਰ ਸੀ। ਉਹਨੂੰ ਇਹਨਾਂ ਨੇ ਸਮੇਟਿਆ ਤੇ ਬੋਰੀਆ ਬਿਸਤਰਾ ਬੰਨ੍ਹ ਕੇ ਪੱਕੇ ਤੌਰ ਤੇ ਪੰਜਾਬ ਆ ਗਏ ਤੇ ਪੰਜਾਬ ਆ ਕੇ ਇਹਨਾਂ ਨੇ ਸ਼ੁਰੂ ਕੀਤੀ ਹੈ kudrti kheti. ਤੇ kudrti kheti ਦੇ ਤਹਿਤ ਅੱਜ ਇੱਥੇ water efficient sugar cane farming ਤਕਨੀਕ ਦੇ ਅੰਤਰਗਤ ਗੰਨੇ ਦੀ ਬਿਜਾਈ ਹੋ ਰਹੀ ਹੈ। ਤੁਸੀਂ ਆਪਣੀ ਸਕਰੀਨ ਤੇ ਦੇਖਦੇ ਪਏ ਹੋਵੋਗੇ। ਸੋ ਆਪਾਂ ਬਾਈ ਜੀਆਂ ਨਾਲ ਗੱਲ ਕਰਾਂਗੇ, kudrti kheti ਕਿਉਂ ਸ਼ੁਰੂ ਕਰ ਰਹੇ ਆ ਉਹਦੇ ਸਬੰਧ 'ਚ ਵੀ, Canada ਕਿਉਂ ਛੱਡਿਆ ਉਹਦੇ ਸਬੰਧ 'ਚ ਵੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਵਧਾਈਆਂ ਕਿ ਤੁਸੀਂ ਆਪਣੀ ਜੰਮਣ ਭੋਏ ਨੂੰ ਆਪਣੀ ਕਰਮ ਭੂਮੀ ਬਣਾਇਆ ਤੇ kudrti kheti ਇੱਥੇ ਸ਼ੁਰੂ ਕੀਤੀ।
ਧੰਨਵਾਦ ਜੀ। ਧੰਨਵਾਦ ਜੀ।
ਸੋ ਹੁਣ ਸਵਾਲ ਇਹ ਹੈ ਕਿ ਸਾਰਾ ਪੰਜਾਬ Canada, ਅਮਰੀਕਾ, ਆਸਟ੍ਰੇਲੀਆ ਇੱਧਰ ਨੂੰ ਮੂੰਹ ਕਰੀ ਬੈਠਾ, ਟਿਕਟ ਮਿਲੇ, ਵੀਜ਼ਾ ਮਿਲੇ ਤੇ ਜਹਾਜ਼ ਚੜ੍ਹਨ ਵਾਲੀ ਦੇਰ ਕੋਈ ਨਹੀਂ। ਤਾਂ ਅਜਿਹੇ ਵਿੱਚ ਤੁਸੀਂ ਉੱਥੇ ਚੰਗੇ ਭਲੇ ਸੈੱਟ ਸੀ, ਤੁਹਾਡਾ ਸੋਹਣਾ ਕਾਰੋਬਾਰ ਸੀ, ਪਰਿਵਾਰ ਵੀ ਉੱਥੇ ਸੈੱਟ ਸੀ, ਤੁਸੀਂ ਵਾਪਸੀ ਦਾ ਰਾਹ ਕਿਉਂ ਚੁਣਿਆ?
ਅਸੀਂ ਵੀ ਇਹੀ ਸੁਪਨੇ ਲੈ ਕੇ ਗਏ ਸੀ Canada ਦੇ ਵਿੱਚ ਵੀ ਪੈਸਾ ਕਮਾਵਾਂਗੇ। ਬਹੁਤ ਪੈਸਾ ਕਮਾਇਆ ਵੀ, ਪੜ੍ਹਾਈ ਵੀ ਕੀਤੀ ਉੱਥੇ, ਹਾਇਰ ਐਜੂਕੇਸ਼ਨ ਵੀ ਕੀਤੀ, ਸਭ ਕੁਛ ਕੀਤਾ, ਆਪਣਾ ਬਿਜ਼ਨਸ ਸੈੱਟ ਕਰ ਲਿਆ ਪੂਰਾ ਵਧੀਆ। ਜਦੋਂ ਮੈਂ ਛੱਡ ਕੇ ਆਇਆ, ਸਾਡਾ ਬਿਜ਼ਨਸ ਪੂਰਾ ਵੈਲ ਐਸਟੈਬਲਿਸ਼ਡ ਸੀਗਾ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀ ਉੱਥੇ।
ਜੀ।
ਪਰ ਉਹ ਰੇਸ ਐਡੀ ਲੰਬੀ ਸੀ, ਉਹਦੇ ਵਿੱਚ ਭੱਜ ਭੱਜ ਦੌੜ, ਅੰਨੀ ਰੇਸ, ਮਤਲਬ ਭੱਜ ਦੌੜ ਵਾਲੀ ਜ਼ਿੰਦਗੀ, ਕੋਈ ਬ੍ਰੇਕ ਨਹੀਂ, ਤੁਹਾਡੀ ਸਿਹਤ ਵੱਲ ਕੋਈ ਧਿਆਨ ਨਹੀਂ।
ਅੰਨੀ ਸੀ, ਅੰਨੀ।
ਮੈਂ ਬਹੁਤ ਬਿਮਾਰੀਆਂ ਲਾ ਲਈਆਂ ਉਸ ਰੇਸ ਦੇ ਵਿੱਚ ਭੱਜ ਭੱਜ ਕੇ। ਪੈਸਾ ਜ਼ਰੂਰ ਕਮਾ ਲਿਆ ਪਰ ਸਿਹਤ ਗਵਾ ਲਈ।
ਹੂੰ
ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਲਾਈਫ ਦੇ ਵਿੱਚ ਟਰਨਿੰਗ ਪੁਆਇੰਟ ਆਇਆ, ਵਰਲਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਚੇਂਜ ਆਈ, ਉਸ ਤੋਂ ਬਾਅਦ ਥੋੜ੍ਹਾ ਜਿਹਾ ਬ੍ਰੇਕ ਲੈ ਕੇ ਸੋਚਿਆ।
ਤੁਸੀਂ ਕਰੋਨਾ ਕਾਲ ਦੀ ਗੱਲ ਕਰ ਰਹੇ ਹੋ।
ਹਾਂਜੀ, ਉਸ ਤੋਂ ਬਾਅਦ ਇਹ ਸੋਚਿਆ, ਉਸ ਬਾਅਦ ਸਟੱਡੀ ਸ਼ੁਰੂ ਕੀਤੀ ਵੀ ਨਹੀਂ, ਇਸ ਚੀਜ਼ ਤੋਂ ਬ੍ਰੇਕ ਲੈ ਕੇ ਥੋੜ੍ਹਾ ਜਿਹਾ ਸਮਾਜ ਬਾਰੇ ਵੀ, ਇਹਦੇ ਬਾਰੇ ਵੀ ਸੋਚਿਆ ਜਾਵੇ ਵੀ ਕੀ ਹੋ ਰਿਹਾ ਦੁਨੀਆ 'ਚ।
ਹੂੰ
ਉਹਦੇ ਵਿੱਚੋਂ ਫਿਰ ਇਹ ਨਿਕਲ ਕੇ ਆਇਆ ਵੀ ਉੱਥੇ ਤਾਂ ਆਪਾਂ ਸਾਰਾ ਜੀ ਐਮ ਓ ਫੂਡ ਖਾ ਰਹੇ ਹਾਂ, ਕੋਈ ਵੀ ਚੀਜ਼ ਹੈ ਇੱਥੇ ਉੱਥੇ ਤਾਂ ਪਿਓਰ ਹੈ ਹੀ ਨਹੀਂ।
ਜੀ
ਜਿੰਨਾ ਵੀ ਫੂਡ ਆਉਂਦਾ ਸਭ ਸੀਡਲੈਸ ਕਰੀ ਜਾਂਦੇ ਆ, ਕੋਈ ਵੀ ਤੁਹਾਡਾ ਫੂਡ 'ਤੇ ਕੰਟਰੋਲ ਨਹੀਂ ਹੈਗਾ ਕਿੱਥੋਂ ਫੂਡ ਬਣਦਾ। ਅਸੀਂ ਉਸੇ ਬਿਜ਼ਨਸ ਦੇ ਵਿੱਚ ਸੀਗੇ, ਫਾਰਮਰਸ ਨੂੰ ਮਿਲਦਾ ਸੀ ਮੈਂ Canada ਅਮਰੀਕਾ ਦੇ ਵਿੱਚ ਜਾ ਕੇ, ਪੂਰਾ ਐਨ ਪੂਰੇ ਕੰਟਰੋਲਡ farming ਹੋ ਰਹੀ ਹੈ, ਇੰਡੀਪੈਂਡੈਂਟ farming ਨਹੀਂ। ਹਰੇਕ ਚੀਜ਼ ਫੂਡ ਦੇ ਲਈ ਆਪਾਂ ਡਿਪੈਂਡ ਕਰਦੇ ਹਾਂ ਕਿਸੇ ਗੌਰਮੈਂਟ 'ਤੇ ਲਾ ਲਓ, ਕਿਸੇ ਵੀ ਅਦਾਰੇ 'ਤੇ ਲਾ ਲਓ।
ਜੀ ਹੂੰ
ਵੀ ਆਪਾਂ ਨੂੰ ਜੇ ਮੰਨ ਲਓ ਕੋਈ ਸਟੋਰਮ ਆ ਗਿਆ ਉੱਥੇ, ਸਨੋ ਸਟੋਰਮ ਆਉਂਦਾ ਉੱਥੇ, ਉਹ ਤਾਂ ਫਿਰ ਕੀ ਕਰਦਾ, ਸਾਰੇ ਭੱਜਦੇ ਆ ਸਟੋਰ ਨੂੰ ਵੀ ਆਟੇ ਦਾ ਬੈਗ ਲਿਆ ਕੇ ਸਟੋਰ ਕਰ ਲਓ ਘਰੇ, ਵੀ ਆਪਣੇ ਕੋਲ ਆਟਾ ਹੋ ਜਾਊ।
ਹੂੰ
ਆਟਾ ਵੀ ਹਫ਼ਤਾ ਦੋ ਹਫ਼ਤੇ ਦਾ ਤੋਂ ਵੱਧ ਸਟੋਰ ਹੋਣਾ ਹੀ ਨਹੀਂ ਉਹਨੇ।
ਹੂੰ ਹੂੰ
ਉਹ ਭੱਜ ਦੌੜ ਵਾਲੀ ਜ਼ਿੰਦਗੀ, ਆਪਾਂ ਸਾਰਾ ਇਸੇ ਚੱਕਰਾਂ 'ਚ ਭੱਜੇ ਫਿਰਦੇ ਹਾਂ ਵੀ ਆਪਾਂ ਉਹੀ ਪੰਜਾਬੀ ਹਾਂ ਜਿਨ੍ਹਾਂ ਦੇ ਘਰੇ ਢੋਲ ਭਰੇ ਰਹਿੰਦੇ ਹੁੰਦੇ ਸੀ ਕਣਕ ਦੇ, ਵੀ ਆਪਾਂ ਹੁਣ ਇੱਕ ਇੱਕ ਬੈਗ ਪਿੱਛੇ ਭੱਜਦੇ ਫਿਰਦੇ।
ਹੂੰ
ਇੱਕ ਡਿਜੀਟਲ ਕਰੰਸੀ ਆਪਣੇ ਅਕਾਊਂਟ 'ਚ ਪਈ ਆ, ਉਹ ਕਿਸ ਦਿਨ ਮਿੱਟੀ ਹੋ ਜਾਏ ਆਪਾਂ ਨੂੰ ਨਹੀਂ ਪਤਾ।
ਹੂੰ ਹੂੰ ਹੂੰ
ਪਰ ਆਪਣੇ ਕੋਲ ਖਾਣ ਨੂੰ ਆਪਣੇ ਕੋਲ ਕੋਈ ਕੰਟਰੋਲ ਨਹੀਂ ਉੱਥੇ, ਸਾਰਾ ਜੀ ਐਮ ਓ ਫੂਡ ਖਾਈ ਜਾਂਦੇ ਆ। ਤੇ ਆਪਣੀ ਇਹ ਧਰਤੀ ਦੇ ਉੱਤੇ ਤਾਂ ਆਪਾਂ ਜੋ ਮਰਜ਼ੀ ਉਗਾ ਲਓ, ਸਾਰਾ ਸਾਲ ਉਗਾ ਕੇ, ਆਪਣਾ ਫੁੱਲ ਕੰਟਰੋਲ ਹੈ ਇਸ ਚੀਜ਼ਾਂ ਦੇ ਉੱਤੇ।
ਤੁਹਾਡੇ ਕਹਿਣ ਦਾ ਭਾਵ ਆ ਕਿ ਇੱਕ ਤਾਂ ਉੱਥੇ ਨੈਚੁਰਲ ਤਾਂ ਛੱਡੋ, ਪਿਓਰ ਫੂਡ ਵੀ ਹੈ ਨਹੀਂ, ਟੋਟਲ ਅਡਲਟਰੇਸ਼ਨ ਹੈ।
ਹਾਂਜੀ। ਉਹ ਸਿਰਫ ਦੇਖਣ।
ਠੀਕ ਹੈ, ਅਡਲਟਰੇਸ਼ਨ ਇਨ ਦਾ ਸੈਂਸ ਕਿ ਸਾਰਾ ਫਰੋਜ਼ਨ ਫੂਡ ਹੈ ਤੇ ਉਹਨੂੰ ਕਈ ਤਰ੍ਹਾਂ ਦੇ ਕੈਮੀਕਲ ਲਾ ਕੇ ਜਿਹੜਾ ਹੈਗਾ ਫਰੋਜ਼ ਫਰੋਜ਼ਨ ਕਰਨ ਵਾਸਤੇ ਡੀਪ ਫਰੀਜ਼ਰਾਂ 'ਚ ਰੱਖਿਆ ਜਾਂਦਾ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ।
ਸਾਰਾ ਫਰੋਜ਼ਨ, ਕੈਮੀਕਲਾਈਜ਼ਡ ਤੇ ਬੇਹਾ ਭੋਜਨ, ਬੇਹਾ ਭੋਜਨ ਹੈ।
ਬੇਹੱਦ। ਹਾਂਜੀ।
ਤਾਂ ਤਾਜ਼ਾ ਖਾਣ ਵਾਲੀ ਜਿਹੜੀ ਕੌਮ ਹੈ, ਉਹ ਜਦੋਂ ਪੈਸੇ ਦੀ ਚਕਾਚੌਂਧ ਵਾਲੀ ਜ਼ਿੰਦਗੀ ਦੀ ਤਲਾਸ਼ 'ਚ Canada ਜਾਂਦੀ ਹੈ, ਤਾਂ ਉਹ ਉੱਥੇ ਜਾ ਕੇ ਪੈਸੇ ਤਾਂ ਬੇਸ਼ੱਕ ਡਾਲਰਾਂ ਦੇ ਰੂਪ 'ਚ ਕਮਾ ਲੇ, ਪਰ ਜਿਹੜੀ ਅਸਲੀ ਮੌਜ ਸੀਗੀ ਪੰਜਾਬ ਵਾਲੀ, ਵੀ ਤਾਜ਼ਾ ਖਾਣਾ ਜਦੋਂ ਚਾਹੇ ਉਦੋਂ ਖਾ ਲੈਣਾ, ਉਹ ਗਵਾ ਲਿਆ।
ਹਾਂਜੀ। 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 ਬਿਲਕੁਲ ਜੀ।
ਤੇ ਬਾਈ ਜੀ ਕਹਿੰਦੇ ਆ ਕਿ ਬੰਦਾ ਤਿੰਨ ਟਾਈਮ ਦੀ ਰੋਟੀ ਲਈ ਜਿਉਂਦਾ, ਹਨਾ, ਵੀ ਤਿੰਨ ਟਾਈਮ ਰੋਟੀ ਦਾ ਜੁਗਾੜ ਹੋ ਜੇ, ਉਸ ਚੱਕਰ 'ਚ ਬੰਦੇ ਦੀ ਜ਼ਿੰਦਗੀ ਚੱਲਦੀ ਆ।
ਹਾਂਜੀ।
ਤੇ ਉੱਥੇ ਜਿਹੜੀ ਤਿੰਨ ਟਾਈਮ ਦੀ ਰੋਟੀ ਦੇ ਜੁਗਾੜ 'ਚ ਬੰਦਾ ਮਸ਼ੀਨ ਬਣ ਜਾਂਦਾ, ਤੇ ਉਹ ਤਾਂ ਰੋਟੀ ਵੀ ਬੇਹੀ ਮਿਲਦੀ ਆ ਉੱਥੇ।
ਹਾਂਜੀ। ਬਿਲਕੁਲ ਬੇਹੀ ਰੋਟੀ ਮਿਲਦੀ ਹੈ, ਕੋਈ ਖਾਣ ਦਾ ਟਾਈਮ ਨਹੀਂ, ਸੌਣ ਦਾ ਟਾਈਮ ਨਹੀਂ ਸੀਗਾ।
ਜੀ।
ਇੱਥੇ ਆ ਕੇ ਮਤਲਬ ਅੱਧੀਆਂ ਬਿਮਾਰੀਆਂ ਤਾਂ ਬੰਦੇ ਦੀਆਂ ਉਹੀ ਠੀਕ ਹੋ ਜਾਂਦੀਆਂ ਇੱਥੇ ਆ ਕੇ।
ਜੀ।
ਬਾਕੀ ਆਪਾਂ ਆਪਣੀ ਧਰਤੀ ਨਾਲ ਜੁੜੇ ਆ। ਮੈਨੂੰ ਪਿੰਡ ਛੱਡੇ ਨੂੰ ਹੀ ਮਤਲਬ ਉੱਨੀ ਸੌ ਸਤਾਨਵੇਂ ਅਠਾਨਵੇਂ ਦਾ ਪਿੰਡ ਛੱਡਿਆ ਹੋਇਆ ਹੈ।
ਜੀ।
ਮੈਂ ਉਸ ਤੋਂ ਬਾਅਦ ਖੇਤੀ ਨਾਲ ਮੇਰਾ ਕੋਈ ਲਿੰਕ ਨਹੀਂ ਸੀਗਾ, ਬਿਲਕੁਲ ਜ਼ੀਰੋ ਸੀ ਮੈਂ ਖੇਤੀ ਦੇ ਮੈਟਰ 'ਚ।
ਹੂੰ
ਉਦੋਂ ਇਹ ਸੋਚਦੇ ਵੀ ਸਟੈਪ ਅਗਲਾ ਚੱਕ ਤਾਂ ਲੈਂਦੇ ਆ ਪੰਜਾਬ ਆਉਣ ਦਾ, ਵੀ ਕਰਾਂਗੇ ਸ਼ੁਰੂ ਕਿਵੇਂ, ਕਿੱਥੋਂ kudrti kheti ਸ਼ੁਰੂ ਹੋ, ਕਿੱਥੋਂ ਇਹ ਕੰਮ ਸ਼ੁਰੂ ਹੋਣਗੇ।
ਹੂੰ
ਪਰ ਮੇਰੀ ਕਿਸਮਤ ਚੰਗੀ ਸੀ, ਇੱਕ ਕੈਂਪ ਦੇ ਵਿੱਚ ਤੁਹਾਡੇ ਨਾਲ ਮੁਲਾਕਾਤ ਹੋਈ ਮੇਰੀ ਅਤੇ ਮੈਨੂੰ ਇੱਕ ਵਿਜ਼ਨ ਕਲੀਅਰ ਹੋਇਆ ਕਿ ਮੈਂ ਕਿੱਧਰ ਨੂੰ ਜਾਣਾ ਹੈ।
ਜੀ।
kudrti kheti ਦੇ ਵਿੱਚ ਤੁਸੀਂ ਬਹੁਤ ਗਾਈਡ ਕੀਤਾ ਅਤੇ ਹੁਣ ਮਤਲਬ ਤੁਹਾਡੀ ਗਾਈਡੈਂਸ ਦੇ ਅੰਦਰ ਜਿਹੜਾ ਸਭ ਚੱਲ ਰਿਹਾ ਆਪਣਾ ਇਹ ਗੰਨੇ ਦੀ ਬਿਜਾਈ, ਇਹ ਸਭ ਤੁਹਾਡੀ ਹੋਈ।
ਜੀ। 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 ਸੋ ਸੋ ਮਿਹਰਬਾਨੀ ਇਹਦੇ ਲਈ। ਪਰ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਜਦੋਂ ਆਪਣੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ, ਤੁਸੀਂ ਕਹਿੰਦੇ ਆ ਵੀ ਫੂਡ ਕੰਟਰੋਲ ਹੋ ਰਿਹਾ, ਟੋਟਲ ਕੰਟਰੋਲ ਔਨ ਫੂਡ, ਇਹਦੇ ਤੋਂ ਤੁਸੀਂ ਕੀ ਸਮਝਾਉਣਾ ਚਾਹੁੰਦੇ ਹੋ ਸਾਨੂੰ?
ਹਾਂਜੀ ਹਾਂਜੀ। ਹਾਂਜੀ। ਟੋਟਲ ਕੰਟਰੋਲ ਔਨ ਫੂਡ ਹੈ ਜੀ, ਜਿਵੇਂ ਹੁਣ ਮੰਨ ਲਓ ਆਪਾਂ ਇੱਥੇ ਆਪਣੇ ਕੋਲ ਕੋਈ ਮੰਨ ਲਓ ਪ੍ਰੋਬਲਮ ਆਈ, ਮੰਨ ਲਓ ਕਰੋਨਾ ਹੀ ਆਇਆ ਸੀਗਾ, ਉਧਰ ਸਟੋਰਾਂ ਦੇ ਉੱਤੇ ਸਾਰਾ ਸੈਲਫਾਂ ਖਾਲੀ ਕਰ ਦਿੰਦੇ ਆ।
ਹੂੰ
ਜੇ ਮੰਨ ਲਓ ਕੋਈ ਸਟੋਰਮ ਵਗੈਰਾ ਕੁਛ ਵੀ ਆਇਆ, ਕੋਈ ਵੀ ਉੱਪਰ ਥੱਲੇ ਕੋਈ ਦਵਾਈਆਂ ਖਾ ਫੂਡ ਸਾਰਾ ਸਟੋਰਾਂ ਤੋਂ ਖਾਲੀ ਹੋ ਜਾਂਦਾ।
ਹੂੰ ਜੀ।
ਫਿਰ ਉਹ ਭੱਜ ਦੌੜ ਚੱਲਦੀ ਹੈ ਵੀ ਇੱਥੋਂ ਲੈ ਆਉਣੇ, ਇੱਥੋਂ ਲੈ ਆਉਣੇ, ਇੱਥੋਂ ਲੈ ਆਉਣੇ ਆ। ਪਰ ਉਹ ਸਿਚੁਏਸ਼ਨ ਆਪਣੇ ਇੱਥੇ ਆਪਣੇ ਪੰਜਾਬੀਆਂ ਦੀ ਤਾਂ ਹੈ ਨਹੀਂ ਇੱਥੇ। ਜੇ ਆਪਾਂ ਚਾਹੀਏ ਆਪਣੇ ਖੇਤ ਦੇ ਵਿੱਚ ਆਪਾਂ ਐਸਾ ਮਾਡਲ ਕ੍ਰੀਏਟ ਕਰ ਸਕਦੇ ਹਾਂ ਵੀ ਇੱਥੋਂ ਸਾਰਾ ਸਾਲ ਆਪਾਂ ਉਗਾ ਕੇ ਖਾ ਸਕਦੇ ਹਾਂ।
ਹੂੰ
ਕਣਕ ਦੀ ਐਗਜ਼ਾਮਪਲ ਲੈ ਲਓ, ਆਪਣੇ ਕੋਲੇ ਢੋਲ ਭਰੇ ਪਏ ਆ, ਉਹਨਾਂ ਕੋਲ ਦੋ ਹਫ਼ਤੇ ਤੋਂ ਬਾਅਦ ਸਟੋਰੇਜ ਨਹੀਂ ਹੁੰਦੀ।
ਹੂੰ
ਉਹ ਦੋ ਹਫ਼ਤੇ ਦੀ ਸਟੋਰੇਜ ਪਿੱਛੇ ਮਤਲਬ ਆਪਾਂ ਪੈਸਾ ਆਪਣੇ ਅਕਾਊਂਟਾਂ 'ਚ ਚਾਹੇ ਲੱਖਾਂ ਡਾਲਰ ਪਿਆ, ਆਪਾਂ ਕਹਿੰਦੇ ਮੇਰੇ ਕੋਲ Canada ਲੱਖਾਂ ਡਾਲਰ ਪਿਆ ਹੈ, ਰੋਟੀ ਹੈ ਨਹੀਂ ਉਹਨਾਂ ਕੋਲ।
ਪਰ ਰੋਟੀ ਰੋਟੀ ਹੈ ਨਹੀਂ, ਰੋਟੀ ਲਈ ਤੁਸੀਂ ਡਿਪੈਂਡ ਹੋ, ਡਿਪੈਂਡੈਂਟ ਹੋ ਉਹਨਾਂ ਤੇ, ਵੀ ਜੇ ਸਟੋਰ ਚੋਂ ਮਿਲ ਗਈ ਤਾਂ ਠੀਕ ਹੈ, ਨਹੀਂ ਤਾਂ ਜੇ ਲੁੱਟ ਮਾਰ ਹੋ ਗਈ ਤਾਂ ਜਿਹਨੂੰ ਮਿਲ ਗਈ ਮਿਲ ਗਈ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਡਿਪੈਂਡ ਹੰਡਰਡ ਪਰਸੈਂਟ। ਹਾਂਜੀ ਹਾਂਜੀ ਹਾਂਜੀ
ਸੋ ਇੱਕ ਤਾਂ ਇਹ ਆਸਪੈਕਟ ਹੈਗਾ ਫੂਡ ਕੰਟਰੋਲ ਦਾ ਕਿ ਤੁਸੀਂ ਟੋਟਲੀ ਡਿਪੈਂਡੈਂਟ ਹੋ। ਦੂਸਰਾ ਆਸਪੈਕਟ ਇਹਦਾ ਹੈਗਾ ਕਿ ਜੀਐਮਓ ਦੀ ਗੱਲ ਕੀਤੀ ਹੈ ਵੀ ਬੀਜ ਤੇ ਕੰਟਰੋਲ ਕਰ ਰਹੀ ਹੈ ਸਰਕਾਰ।
ਹਾਂਜੀ। ਬੀਜ 'ਤੇ ਤਾਂ ਹੰਡਰਡ ਪਰਸੈਂਟ ਕੰਟਰੋਲਡ farming ਹੁੰਦੀ ਹੈ ਜੀ ਉੱਧਰ।
ਜੀ
ਅਸੀਂ ਟਰੱਕਿੰਗ ਲਾਈਨ ਦੇ ਵਿੱਚ ਹੀ ਸੀਗੇ, ਜੋ ਸੀਡ ਇੱਧਰੋਂ ਉੱਧਰ ਆਉਂਦਾ ਸਾਰਾ ਜੀ ਐਮ ਓ ਕੰਟਰੋਲਡ ਸੀਡ ਹੁੰਦਾ ਉਹਨਾਂ ਕੰਟਰੀਜ਼ ਦੇ ਵਿੱਚ, ਅਤੇ ਆਪਾਂ ਨੂੰ ਪਿਓਰ ਸੀਡ ਆਪਣੇ ਵਾਲੇ ਦੇਸੀ ਬੀਜ ਤਾਂ ਉੱਧਰੋਂ ਕੋਈ ਮਿਲਣ ਨਹੀਂ ਲੱਗੇ।
ਜੀ। ਜੀਐਮਓ ਤੋਂ ਭਾਵ ਆ ਜੀ ਜੈਨੇਟਿਕਲੀ ਮੋਡੀਫਾਈਡ ਆਰਗੇਨਿਜ਼ਮ, ਠੀਕ ਹੈ। ਜੀਨ ਪਰਿਵਰਤਿਤ ਸੀਡ ਹੁੰਦੇ ਆ ਜਿਨ੍ਹਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਤਬਦੀਲੀਆਂ ਲਿਆ ਦਿੱਤੀਆਂ ਜਾਂਦੀਆਂ ਕਿ ਤੁਹਾਨੂੰ ਬਾਰ-ਬਾਰ ਹਰ ਵਾਰ ਲਗਾਤਾਰ ਬੀਜ ਬਾਜ਼ਾਰ ਤੋਂ ਖਰੀਦ ਕੇ ਬੀਜਣਾ ਪਊਗਾ ਤੇ ਉਹਦੇ ਲਈ ਤੁਹਾਨੂੰ ਉਸ ਕੰਪਨੀ ਨੂੰ ਰਾਇਲਟੀ ਪੇ ਕਰਨੀ ਪਊਗੀ ਜਿਹੜੀ ਕੰਪਨੀ ਨੇ ਉਸ ਤਕਨੀਕ ਦੇ ਨਾਲ ਉਹ ਬੀਜ ਬਣਾਇਆ।
ਹਾਂਜੀ
ਤੇ ਇਹ ਤਾਂ ਇੱਕ ਪੱਖ ਹੋ ਗਿਆ ਇਹਦਾ। ਇਹਦਾ ਦੂਜਾ ਪੱਖ ਹੈ ਕਿ ਜਿਹੜੇ ਜੀਐਮ ਸੀਡਸ ਹੈਗੇ ਆ ਉਹ ਸਿਹਤ ਪੱਖੋਂ, ਵਾਤਾਵਰਨ ਪੱਖੋਂ ਸਾਰਿਆਂ ਦੇ ਲਈ ਬਹੁਤ ਹੀ ਮਾੜੇ ਆ।
ਹਾਂਜੀ।
ਜਿੰਨੇ ਜੀਐਮ ਫੂਡ ਟਰਾਇਲ ਹੋਏ ਆ ਵੱਖ-ਵੱਖ ਜੀਵਾਂ ਦੇ ਉੱਤੇ, ਚੂਹਿਆਂ ਦੇ ਉੱਤੇ ਹੋਏ ਆ, ਬੱਕਰੀਆਂ ਦੇ ਉੱਤੇ ਹੋਏ ਆ, ਉਹਨਾਂ ਸਾਰਿਆਂ ਦੇ ਵਿੱਚ ਇਹ ਪਾਇਆ ਗਿਆ ਕਿ ਉਹਨਾਂ ਜੀਵ ਜਾਨਵਰਾਂ ਦੀ ਸਿਹਤ ਤੇ ਉਹਦੇ ਬਹੁਤ ਮਾੜੇ ਅਸਰ ਆਏ ਆ, ਠੀਕ ਹੈ।
ਹਾਂਜੀ
ਤਾਂ ਇਹ ਤਾਂ ਡਿਟੇਲ ਦੇ ਵਿੱਚ ਕਿਸੇ ਦਿਨ ਫੇਰ ਗੱਲ ਕਰਾਂਗੇ। ਤਾਂ ਇੱਕ ਤਾਂ ਤੁਹਾਡਾ ਸੀਡ ਜਿਹੜਾ ਹੈਗਾ ਟੋਟਲ ਕੰਪਨੀਆਂ ਦੀ ਮਲਕੀਅਤ, ਉਹ ਵੀ ਜੀਐਮ, ਤੇ ਉਹਦੇ ਤੁਹਾਡੀ ਸਿਹਤ ਤੇ ਵੀ ਮਾੜੇ ਅਸਰ।
ਹਾਂਜੀ
ਤਾਂ ਇਹਦਾ ਮਤਲਬ ਹੋ ਗਿਆ ਤੁਹਾਡਾ ਫੂਡ ਕੰਟਰੋਲ ਜਿਹੜਾ ਹੈਗਾ ਉਹਨਾਂ ਦੇਸ਼ਾਂ 'ਚ ਕਰ ਚੁੱਕੇ ਆ ਉਹ, ਤੇ ਅਸੀਂ ਇੱਥੇ ਫਿਲਹਾਲ ਉਸ ਚੀਜ਼ ਤੋਂ ਬਚੇ ਹੋਏ ਆ, ਕੋਸ਼ਿਸ਼ ਉਹਨਾਂ ਦੀ ਜਾਰੀ ਹੈ, ਠੀਕ ਹੈ।
ਹਾਂਜੀ। ਕੋਸ਼ਿਸ਼ ਜਾਰੀ ਹੈ ਜੀ।
ਤਾਂ ਇਹ ਇੱਕ ਲੜਾਈ ਹੈ ਜਿਹਨੂੰ ਲੜਨ ਲਈ, ਲੜ ਕੇ ਜਿੱਤਣ ਲਈ ਇਸ ਤਰ੍ਹਾਂ ਦੀਆਂ ਜਾਗਰੂਕ ਸ਼ਖਸੀਅਤਾਂ ਵਾਪਸੀ ਕਰਦੀਆਂ ਪੰਜਾਬ ਦੇ ਵਿੱਚ ਪਰਮਾਨੈਂਟਲੀ ਤੇ ਲੜਾਈ ਦੇ ਵਿੱਚ ਕੁੱਦ ਪੈਂਦੀਆਂ ਆਪਣੇ ਖੇਤ ਚੋਂ।
ਹਾਂਜੀ।
ਲੜਾਈ ਦਾ ਮੈਦਾਨ ਵੀ ਆਪਣਾ ਖੇਤ ਹੀ ਚੁਣਿਆ, ਕਿਤੇ ਬਾਹਰ ਜਾ ਕੇ ਲੜਨ ਤੋਂ ਪਹਿਲਾਂ ਤਿਆਰੀ ਪੁਖਤਾ ਹੋਣੀ ਚਾਹੀਦੀ ਹੈ, ਤਾਂ ਉਹ ਤਿਆਰੀ ਪੁਖਤਾ ਇੱਥੋਂ ਹੀ ਹੋਣੀ ਹੈ। ਤਾਂ ਉਸ ਲੜਾਈ ਨੂੰ ਲੜਨ ਵਾਸਤੇ ਇਹ ਬਾਈ ਜੀ Canada ਤੋਂ ਪੰਜਾਬ ਆ ਗਏ ਆ। ਤੇ ਬਾਈ ਜੀ ਇੱਕ ਹੋਰ ਚੀਜ਼ ਜਿਹੜੀ ਹੈਗੀ ਆ ਜਿਹਦੇ ਕਰਕੇ ਤੁਸੀਂ ਪੱਕੇ ਤੌਰ ਤੇ ਹੀ ਮਨ ਬਣਾ ਲਿਆ ਕਿ ਵੀ ਹੁਣ ਇੱਥੇ ਨਹੀਂ ਰਹਿਣਾ, ਉਹ ਵੀ ਕਲੀਅਰ ਕਰ ਦਿਓ।
ਬਾਕੀ ਉੱਥੇ ਨਾ ਜੀ ਇੱਕ ਬੱਚਿਆਂ ਦਾ ਵੀ ਬਹੁਤ ਵੱਡਾ ਪੁਆਇੰਟ ਸੀਗਾ, ਉਸ ਪੁਆਇੰਟ ਵੀ ਨਾ ਸੋਚੀਏ, ਉਹਨਾਂ ਨੂੰ ਆਪਣੀ ਇਸ ਧਰਤੀ ਦੇ ਨਾਲ ਆਪਾਂ ਜੋੜ ਹੀ ਨਹੀਂ ਸਕਦੇ ਉਹਨਾਂ ਕੰਟਰੀਜ਼ ਦੇ ਵਿੱਚ ਰਹਿ ਕੇ। ਮੇਨ ਜਿਹੜੀ ਆਪਣੀ ਨੀਡ ਹੈ ਉਹ ਆਪਣਾ ਫੂਡ ਹੈ, ਪੈਸਾ ਨਹੀਂ ਹੈਗਾ। ਜੇ ਮੈਂ ਇੱਥੋਂ ਫੂਡ ਉਗਾ ਲਾਂ ਅਤੇ ਮੇਰੀਆਂ ਸਾਰੀਆਂ ਲੋੜਾਂ ਹੀ ਇੱਥੋਂ ਪੂਰੀਆਂ ਹੋ ਜਾਣ, ਤਾਂ ਫਿਰ ਆਪਾਂ ਨੂੰ ਬਾਹਰ ਮਾਰਕੀਟ 'ਤੇ ਡਿਪੈਂਡ ਕਰਨ ਦੀ ਲੋੜ ਹੀ ਨਾ ਪਵੇ, ਫਿਰ ਆਪਾਂ ਨੂੰ ਪੈਸੇ ਦੀ ਵੀ ਉਨੀ ਲੋੜ ਆਪਣੀ ਘੱਟ ਜਾਣੀ ਹੈ।
ਹੂੰ ਤਾਂ ਇੱਕ ਐਜੂਕੇਸ਼ਨ ਦੇ ਸੰਬੰਧ ਦੇ ਵਿੱਚ, ਸਕੂਲੀ ਐਜੂਕੇਸ਼ਨ ਦੇ ਸੰਬੰਧ 'ਚ ਜਿਹੜੀ ਤੁਸੀਂ ਗੱਲ ਮੇਰੇ ਨਾਲ ਸਾਂਝੀ ਕੀਤੀ ਸੀ, ਉਹ ਵੀ ਇੱਕ ਵੱਡਾ ਪੁਆਇੰਟ ਸੀਗਾ ਤੁਹਾਡੀ ਵਾਪਸੀ ਲਈ।
ਹਾਂਜੀ।
ਉਹ ਉਹਨੂੰ ਵੀ ਮਾੜਾ ਜਿਹਾ ਸਾਂਝਾ ਕਰੋ।
ਐਜੂਕੇਸ਼ਨ ਦਾ ਤਾਂ ਜੀ ਉੱਥੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ, ਠੀਕ ਹੈ। ਸਕੂਲਾਂ ਦੇ ਵਿੱਚ ਤਾਂ ਇੰਨਾ ਜ਼ਿਆਦਾ ਬੁਰਾ ਹਾਲ ਹੈ, ਸਕੂਲ ਦੇ ਵਿੱਚ ਤਾਂ ਬੱਚੇ ਦੇ ਉੱਤੇ ਪੇਰੈਂਟਸ ਤਾਂ ਨਾਈਨ ਟੂ ਫਾਈਵ ਜੋਬ ਦੇ ਵਿੱਚ ਲੱਗੇ ਹੋਏ ਹੈ, ਕਈ ਤਾਂ ਉਸ ਤੋਂ ਵੱਧ ਸਾਡੇ ਵਰਗੇ ਜਿਹਨਾਂ ਦਿਨ ਰਾਤ ਫੋਨ ਹੀ ਵੱਜੀ ਜਾਣੇ ਹੈਗੇ। ਟਰੱਕਿੰਗ ਲਾਈਨ 'ਚ ਦੇ ਵਿੱਚ ਸੀਗੇ, ਕੋਈ ਮਤਲਬ ਧਿਆਨ ਦੇਣ ਦਾ ਟਾਈਮ ਹੀ ਨਹੀਂ ਹੁੰਦਾ ਬੱਚਿਆਂ ਉੱਤੇ ਕਈ ਵਾਰੀ। ਅਤੇ ਬੱਚੇ ਤਾਂ ਟੋਟਲ ਕਿਹਦੇ ਕੰਟਰੋਲ 'ਚ ਹੈ? ਸਕੂਲ ਦੇ ਕੰਟਰੋਲ 'ਚ ਹੈ। ਸਕੂਲ ਮਤਲਬ ਗੌਰਮੈਂਟ ਦੇ ਕੰਟਰੋਲ 'ਚ ਹੈ, ਅਤੇ ਗੌਰਮੈਂਟ ਤੁਹਾਨੂੰ ਕੀ ਪੜ੍ਹਾ ਰਹੀ ਹੈ ਸਕੂਲਾਂ 'ਚ? L G B T Q.
Government corporate ਦੇ ਕੰਟਰੋਲ 'ਚ ਆ ਤੇ ਸਿਲੇਬਸ ਕਾਰਪੋਰੇਟ ਤੈਅ ਕਰਦਾ।
ਉਹ ਫਿਰ ਸਿਲੇਬਸ ਤਾਂ ਉਹਨਾਂ ਨੇ ਤੈਅ ਕਰਨਾ ਕੀ ਪੜ੍ਹਾਉਣਾ, ਮਾਈਂਡ ਵਾਸ਼ ਕਿਵੇਂ ਕਰਨਾ, ਕਿਵੇਂ ਮਾਈਂਡ ਕੰਟਰੋਲ ਕਰਨਾ ਬੱਚਿਆਂ ਦਾ।
ਤਾਂ L G B T Q term ਦਾ ਇਸਤੇਮਾਲ ਕੀਤਾ ਉੱਥੇ, ਨਰਸਰੀ ਤੋਂ ਜਿਹੜਾ ਹੈਗਾ ਬੱਚਿਆਂ ਨੂੰ L G B T Q ਪੜ੍ਹਾਇਆ ਜਾ ਰਿਹਾ।
ਹਾਂਜੀ।
ਇਹਦੇ ਵਿੱਚ ਸਿੱਧੇ ਸਿੱਧੇ ਸ਼ਬਦਾਂ 'ਚ ਕਹੀਏ ਤਾਂ ਲੈਸਬੀਅਨ ਪੁਣਾ, ਗੇ ਹੋਣਾ, ਹਨਾ, ਟਰਾਂਸਜੈਂਡਰ ਵਗੈਰਾ, ਇਹ ਕਈ ਚੀਜ਼ਾਂ L G B T Q ਦਾ ਹਿੱਸਾ। ਤਾਂ ਲੈਸਬੀਅਨ ਦੇ ਵਿੱਚ ਕੀ ਹੁੰਦਾ ਕਿ ਜਨਾਨੀਆਂ ਜਨਾਨੀਆਂ ਦੇ ਨਾਲ ਉਹ ਸੰਬੰਧ ਸਥਾਪਨਗੀਆਂ ਜਿਹੜਾ ਬੰਦਾ ਤੇ ਜਨਾਨੀ ਕਰਦੀਆਂ, ਤੇ ਗੇ ਦੇ ਵਿੱਚ ਬੰਦੇ ਬੰਦਿਆਂ ਦੇ ਨਾਲ ਉਹ ਸੰਬੰਧ ਸਥਾਪਿਤ ਕਰਦੇ ਆ ਜਿਹੜੇ ਬੰਦੇ ਤੇ ਜਨਾਨੀ ਦੇ ਵਿੱਚ ਹੋਣੇ ਚਾਹੀਦੇ ਸਰੀਰਕ ਸੰਬੰਧ।
ਹਾਂਜੀ।
ਤਾਂ ਇਸ ਚੀਜ਼ ਨੂੰ ਉੱਥੇ ਨਾਰਮਲਾਈਜ਼ ਕਰਕੇ ਬੱਚਿਆਂ ਦੇ ਕੋਰੇ ਕਾਗਜ਼ ਮਨਾਂ ਦੇ ਉੱਤੇ ਛਾਪਿਆ ਜਾ ਰਿਹਾ ਨਰਸਰੀ ਤੋਂ ਹੀ ਵੀ ਗੇ ਹੋਣਾ ਕੋਈ ਬਾਹਲੀ ਵੱਡੀ ਗੱਲ ਨਹੀਂ, ਲੈਸਬੀਅਨ ਹੋਣਾ ਕੋਈ ਬਾਹਲੀ ਵੱਡੀ ਗੱਲ ਨਹੀਂ, ਤੁਹਾਨੂੰ ਜਿਵੇਂ ਜਿਉਣਾ ਠੀਕ ਲੱਗਦਾ ਤੁਸੀਂ ਉਵੇਂ ਜਿਉਵੋ।
ਹਾਂਜੀ। ਹਾਂ, ਉੱਥੇ ਮਤਲਬ ਜੈਂਡਰ ਚੇਂਜ ਕਰਨਾ ਲੀਗਲ ਕਰ ਰੱਖਿਆ ਗੌਰਮੈਂਟ ਨੇ, ਤੁਸੀਂ ਆਪਣਾ ਜੈਂਡਰ ਚੇਂਜ ਕਰਵਾ ਸਕਦੇ ਹੋ, ਆਪਣੇ ਪੇਰੈਂਟਸ ਤੋਂ ਤੁਹਾਨੂੰ ਪਰਮਿਸ਼ਨ ਲੈਣ ਦੀ ਵੀ ਲੋੜ ਨਹੀਂ।
ਹੁਣ ਇਹ ਜਿਹੜਾ ਹੈਗਾ ਲੈਸਬੀਅਨ ਹੋਣਾ ਜਾਂ ਗੇ ਹੋਣਾ, ਇਹਨੂੰ ਇਸ ਤਰ੍ਹਾਂ ਪ੍ਰਚਾਰਿਆ ਜਾਂਦਾ ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਕਿ ਜੀ ਇਹ ਇੱਕ ਕੁਦਰਤੀ ਵਰਤਾਰਾ ਤੇ ਉਹਨਾਂ ਬੰਦਿਆਂ ਦਾ ਇਹਦੇ 'ਚ ਕੋਈ ਕਸੂਰ ਨਹੀਂ ਜਿਹੜੇ ਗੇ ਹੋਏ ਬਣੇ ਹੋਏ ਆ ਜਾਂ ਲੈਸਬੀਅਨ ਪੁਣਾ ਕਰਦੇ ਆ। ਆਪਾਂ ਇਹਨੂੰ ਜੇ ਕੁਦਰਤੀ ਵਰਤਾਰਾ ਵੀ ਮੰਨੀਏ ਤਾਂ ਉਹ ਵੀ ਕਿਸੇ ਕਾਰਨ ਕਰਕੇ ਹੀ ਹੋਊਗਾ।
ਹਾਂਜੀ।
ਦੇਖੋ ਜੀ, ਜੇ ਕੁਦਰਤੀ ਵਰਤਾਰਾ ਤਾਂ ਕੁਦਰਤੀ ਜੇ ਕਿਸੇ ਨੂੰ ਇਹ ਹੋ ਗਿਆ ਤਾਂ ਹੋ ਗਿਆ, ਠੀਕ ਹੈ।
ਉਹ ਕੁਦਰਤੀ ਹੁੰਦਾ, ਹਾਂਜੀ।
ਤੁਸੀਂ ਨਿੱਕੇ ਬੱਚਿਆਂ ਨੂੰ, ਨਰਸਰੀ ਵਾਲਿਆਂ ਨੂੰ ਤੁਸੀਂ ਜਿਹੜਾ ਹੈਗਾ ਉਹਨਾਂ ਨੂੰ ਮੈਨੂਪਲੇਟ ਕਰ ਰਹੇ ਹੋ ਉਹਨਾਂ ਦੇ ਮਾਈਂਡ ਨੂੰ ਵੀ ਐਦਾਂ ਹੋਣਾ ਕੋਈ ਜੱਗੋ ਤੇਰਵੀਂ ਗੱਲ ਨਹੀਂ ਹੈਗੀ, ਤੁਸੀਂ ਹੋ ਸਕਦੇ ਹੋ, ਹੋਣਾ ਚਾਹੁੰਦੇ ਆ ਹੋ ਸੋ।
ਹਾਂਜੀ।
ਮਤਲਬ ਉਹਨਾਂ ਦੇ ਕਹਿੰਦੇ ਹੁੰਦੇ ਆ ਵੀ ਬੱਚੇ ਦਾ ਮਨ ਕੋਰਾ ਕਾਗਜ਼ ਹੁੰਦਾ, ਉਹਦੇ ਤੇ ਜੋ ਲਿਖਦੇ ਹੋਗੇ ਉਹ ਉਵੇਂ ਚੱਲੂਗਾ।
ਹਾਂਜੀ।
ਜਾਣੀ ਕਿ Canada, ਅਮਰੀਕਾ ਵਰਗੇ ਵਿਕਸਿਤ ਦੇਸ਼ ਆ ਜਿਹੜੇ ਕਿਸ ਤਰ੍ਹਾਂ ਦੀ ਸੁਸਾਇਟੀ ਅੱਗੇ ਬਣਾਉਣਾ ਚਾਹੁੰਦੇ ਆ, ਉਸ ਪੱਖ ਤੋਂ ਉਹ ਜਿਹੜਾ ਹੈਗਾ ਇਸ ਚੀਜ਼ ਨੂੰ ਥਰੂ ਐਜੂਕੇਸ਼ਨ ਪ੍ਰਮੋਟ ਕਰਦੇ ਪਏ ਆ ਬੱਚਿਆਂ ਦੇ ਮਾਈਂਡ ਨੂੰ ਮੈਨੂਪਲੇਟ ਕਰਕੇ। ਸੋ ਇਸ ਤਰ੍ਹਾਂ ਦੀਆਂ ਉੱਥੇ ਪੜ੍ਹਾਈਆਂ ਦਾ ਪ੍ਰਬੰਧ ਕਰਤਾ ਸਰਕਾਰਾਂ ਨੇ, ਤੇ ਫੂਡ ਵੀ ਟੋਟਲ ਕੰਟਰੋਲ ਦੀ,
ਬੱਚੇ ਕੰਟਰੋਲ 'ਚ ਨਹੀਂ, ਫੂਡ ਉਹਨਾਂ ਦੇ ਕੰਟਰੋਲ 'ਚ ਹੈ ਵੀ ਆਪਾਂ ਕਿਹੜੇ ਪਾਸੇ ਨੂੰ ਜਾ ਰਹੇ ਹਾਂ।
ਤੇ ਫਿਰ ਜਿਉਣੇ ਕਿਹਦੀ ਖਾਤਰ ਆ, ਲਾਈਫ ਕਿੱਥੇ ਆ?
ਆਪਾਂ ਉਹੀ ਆਪਾਂ ਉਹੀ ਪੰਜਾਬੀ ਆ ਵੀ ਜਿਹਦੇ ਵੱਡੇ ਦਾਦੇ ਪੜਦਾਦੇ ਨੇ ਸਰੀਰ ਐਡੇ ਵੱਡੇ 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 ਹੁੰਦੇ ਸੀ, ਤੇ ਅੱਜ ਆਪਾਂ ਕਿੱਥੇ ਪਹੁੰਚ ਗਏ, ਬਿਮਾਰੀਆਂ ਦੇ ਸ਼ਿਕਾਰ ਹੈ।
ਬਿਲਕੁਲ।
ਆਪਣੇ ਬੱਚਿਆਂ ਦੇ ਕੱਦ ਕਿੰਨੇ ਆ, ਕਿੰਨੇ ਵੀਕ ਹੈ, ਕੀ ਪ੍ਰੋਸੈਸਡ ਫੂਡ ਖਵਾਈ ਜਾਂਦੇ ਆ ਉਹਨਾਂ ਨੂੰ।
ਹੂੰ ਹੂੰ ਬਿਲਕੁਲ।
ਆਪਾਂ ਇਹ ਲਾਈਫ ਤਾਂ ਨਹੀਂ ਜਿਉਣ ਗਏ ਸੀ ਉੱਥੇ ਜਾਂ ਧਰਤੀ 'ਤੇ ਇੱਥੇ ਆਏ ਹਾਂ।
ਜਦੋਂ ਪ੍ਰੋਸੈਸਡ ਫੂਡ ਦੀ ਤੁਸੀਂ ਗੱਲ ਕਰਦੇ ਹੋ ਤਾਂ ਕਹਿੰਦੇ ਆ ਵੀ ਜੈਸਾ ਖਾਓ ਅੰਨ ਵੈਸਾ ਹੋਏ ਮਨ, ਠੀਕ ਹੈ।
ਹਾਂਜੀ।
ਤਾਂ ਪ੍ਰੋਸੈਸਡ ਫੂਡ ਦਾ ਮਤਲਬ ਹੈ ਡੱਬਾ ਬੰਦ ਫਰੋਜ਼ਨ ਭੋਜਨ, ਠੀਕ ਹੈ, ਫਰੀਜ਼ ਕੀਤਾ ਹੋਇਆ।
ਹਾਂਜੀ।
ਤਾਂ ਉਹਨੂੰ ਡੱਬਾ ਬੰਦ ਕਰਨ ਤੋਂ ਪਹਿਲਾਂ ਕਿੰਨੇ ਤਰ੍ਹਾਂ ਦੇ ਕੈਮੀਕਲਾਂ ਦੇ ਨਾਲ ਨੁਹਾਇਆ ਜਾਂਦਾ, ਫਿਰ ਉਹਨੂੰ ਪੈਕ ਕੀਤਾ ਜਾਂਦਾ ਤੇ ਫਿਰ ਉਹਨੂੰ ਡੀਪ ਫਰੀਜ਼ਰਾਂ 'ਚ ਰੱਖ ਦਿੱਤਾ ਜਾਂਦਾ। ਮੇਰੇ ਇੱਕ ਵੀਰ ਸਿੰਘ ਪਿੰਡ ਉਹਨਾਂ ਦਾ ਹੈਗਾ ਚੜੈਕ ਦੇ ਨਾਲ, ਉਹ ਵੀ Canada 'ਚ, ਉਹ ਉੱਥੇ ਫੂਡ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਰਹੇ ਤੇ ਪ੍ਰੋਸੈਸਡ ਫੂਡ ਤੋਂ ਉਹਨਾਂ ਨੇ ਤੌਬਾ ਕਰ ਲਈ, ਕਿਉਂਕਿ ਉਹ ਆਪ ਉੱਥੇ ਦੇਖਦੇ ਸੀ, ਕਰਦੇ ਸੀ ਫੈਕਟਰੀ ਦੇ ਵਿੱਚ ਵੀ ਕਿੰਨੇ ਤਰ੍ਹਾਂ ਦੇ ਕੈਮੀਕਲ ਉਹਦੇ 'ਚ ਪਾਉਣੇ, ਫਿਰ ਉਹਨੂੰ ਪੈਕ ਕਰਨਾ ਤੇ ਫਿਰ ਉਹਨੂੰ ਫਰੀਜ਼ਰਾਂ ਦੇ ਵਿੱਚ ਰੱਖ ਦੇਣਾ, ਤੇ ਉਹ ਮਹੀਨਾ ਮਹੀਨਾ ਪੁਰਾਣਾ ਜਿਹੜਾ ਭੋਜਨ ਹੈ ਫਰੀਜ਼ ਕੀਤਾ ਹੋਇਆ ਫਰੋਜ਼ਨ ਭੋਜਨ, ਉਹ ਫਿਰ ਸਟੋਰਾਂ 'ਚ ਜਾਂਦਾ ਤੇ ਸਟੋਰਾਂ 'ਚੋਂ ਫਿਰ ਲੋਕਾਂ ਤੱਕ ਪਹੁੰਚਦਾ। ਜਾਣੀ ਕਿ ਇੱਕ ਤਾਂ ਤਾਜ਼ਾ ਨਹੀਂ,
ਹਾਂਜੀ। ਪ੍ਰੋਸੈਸਡ ਤੋਂ
ਉੱਤੋਂ ਪ੍ਰੋਸੈਸਡ ਕੈਮੀਕਲਾਂ ਦੇ ਭਰ ਨਾਲ ਭਰਿਆ ਹੋਇਆ, ਠੀਕ ਹੈ।
ਕੈਮੀਕਲ ਨਾਲ ਪ੍ਰੋਸੈਸਡ।
ਤਾਂ ਇਹੋ ਜਿਹਾ ਜੇ ਭੋਜਨ ਖਾਵਾਂਗੇ ਤਾਂ ਇਹੋ ਜਿਹਾ ਭੋਜਨ ਖਾ ਕੇ ਆਪਾਂ ਤੰਦਰੁਸਤ ਕਿਵੇਂ ਰਹਿ ਪਾਵਾਂਗੇ, ਇਹ ਇੱਕ ਵੱਡਾ ਸਵਾਲ ਆ। ਸੋ ਇਹਨਾਂ ਸਵਾਲਾਂ ਦੇ ਮੱਦੇਨਜ਼ਰ ਵੀ ਭੋਜਨ ਵੀ ਚੱਜ ਦਾ ਵੀ ਹੈ ਨਹੀਂ ਤੇ ਟੋਟਲ ਕੰਟਰੋਲ ਵਾਲੀ ਗੱਲ ਵੀ ਚੱਲ ਰਹੀ ਹੈ, ਤੇ ਨਾਲ ਹੀ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਵੀ ਹਨੇਰਮਈ ਆ ਉੱਥੇ, ਇਸ ਪੱਖ ਤੋਂ ਜੇ ਦੇਖੀਏ ਐਲ ਜੀ ਬੀ ਟੀ ਕਿਊ ਵਾਲੇ ਪੱਖ ਤੋਂ।
ਹਾਂਜੀ।
ਤਾਂ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅੰਦਰੋਂ ਇੱਕ ਝੁਣ ਝੁਣੀ ਜੀ ਛੁੜੀ ਛਿੜੀ, ਅੰਦਰੋਂ ਧੱਕਾ ਵੱਜਿਆ ਤੇ ਬਾਈ ਜੀ ਨੇ ਇਹ ਫੈਸਲਾ ਲੈ ਲਿਆ ਕਿ ਬਾਈ ਇਕੱਲੇ ਪੜ੍ਹਨ ਨਾਲ ਜਾਂ ਸਮਝਣ ਨਾਲ ਇਹ ਚੀਜ਼ਾਂ ਕੁਛ ਨਹੀਂ ਹੋਣਾ, ਸਟੈਪ ਲੈਣਾ ਪਊ।
ਕੱਲੀਆਂ ਕੱਲੀਆਂ।
ਤਾਂ ਬਾਈ ਜੀ ਨੇ ਉਹ ਸਟੈਪ ਲਿਆ, ਵਾਪਸੀ ਪਾਈ ਆ, kudrti kheti ਇਹਨਾਂ ਨੇ ਸ਼ੁਰੂ ਕਰ ਲਈ ਆ। ਤੇ ਜਿਹੜੀ ਜੀ ਐਮ ਫਸਲਾਂ ਦੇ ਖਿਲਾਫ ਲੜਾਈ ਆ, ਕੈਮੀਕਲ ਖੇਤੀ ਦੇ ਖਿਲਾਫ ਲੜਾਈ ਆ, ਬਾਈ ਜੀ ਉਸ ਲੜਾਈ ਦੇ ਇੱਕ ਯੋਧੇ ਵਜੋਂ ਸਾਡੇ ਕਾਫਲੇ 'ਚ ਸ਼ਾਮਲ ਹੋ ਚੁੱਕੇ ਆ। ਰਲ ਕੇ ਇਹ ਲੜਾਈ ਲੜੀ ਜਾਊਗੀ।
ਤੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ, ਕਿਉਂਕਿ ਸੱਚ ਦੀ ਲੜਾਈ ਹੈ ਉਹ ਵਾਹਿਗੁਰੂ ਦੇ ਥਾਪੜੇ ਨਾਲ ਹੀ ਲੜੀ ਜਾਂਦੀ। ਵਾਹਿਗੁਰੂ ਸਾਡੀ ਪਿੱਠ ਤੇ ਖੜੇ ਆ ਸੱਚ ਦੀ ਲੜਾਈ ਲੜਨ ਪਿੱਛੇ। ਤਾਂ ਬਾਈ ਜੀ, ਕੁਝ ਕਹਿਣਾ ਚਾਹੋਗੇ, ਕੋਈ ਸੁਨੇਹਾ ਦੇਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਜਿੱਥੋਂ ਚੱਲੇ ਸੀ, ਮੈਂ ਤਾਂ ਇਹ ਰਿਅਲਾਈਜ਼ ਕੀਤਾ ਵੀ ਸਤਾਨਵੇਂ ਅਠਾਨਵੇਂ ਦਾ ਪਿੰਡ ਛੱਡਿਆ ਹੋਇਆ ਸੀ, ਸਾਰੀ ਦੁਨੀਆ ਘੁੰਮ ਲਈ, Canada, ਅਮਰੀਕਾ, ਕੁਛ ਵੀ ਨਹੀਂ ਛੱਡਿਆ। ਐਂਡ 'ਤੇ ਸਾਰਾ ਘੁੰਮ ਕੇ ਹੀ ਰਿਜ਼ਲਟ ਕੱਢਿਆ, ਜਿਹੜੀ ਆਪਣੀ ਧਰਤੀ ਹੈਗੀ ਆਪਣੇ ਦਾਦੇ ਪੜਦਾਦਿਆਂ ਨੇ ਇੱਥੇ ਆਪਣੀ ਜੱਦੀ ਜ਼ਮੀਨ ਹੈ, ਉੱਥੇ ਤੁਹਾਨੂੰ ਮੁੜਨਾ ਹੀ ਪੈਣਾ ਹੈ, ਨਹੀਂ ਤਾਂ ਤੁਹਾਡਾ ਤੁਸੀਂ ਆਪਣੇ ਬੱਚੇ ਵੀ ਗਵਾ ਲਓਗੇ, ਪੈਸਾ ਡਿਜੀਟਲ ਕਰੰਸੀ ਹੈ ਤੁਹਾਡਾ, ਉਹ ਵੀ ਨਹੀਂ ਰਹਿਣਾ, ਠੀਕ ਹੈ। ਤੁਸੀਂ ਟੋਟਲੀ ਕੰਟਰੋਲ ਵਾਲੇ ਪਾਸੇ ਨੂੰ ਚੱਲ ਰਹੇ ਹੋ, ਨਾ ਤਾਂ ਬੀਜ ਤੁਹਾਡੇ ਕੋਲ ਬੰਦੇ ਦਾ ਬਚਣਾ ਹੈ, ਨਾ ਜਾਨਵਰ ਦਾ ਬਚਣਾ ਹੈ, ਨਾ ਹੀ ਫਸਲਾਂ ਦਾ ਬਚਣਾ ਹੈ। ਫਿਰ ਜਦੋਂ ਸਾਰਾ ਬੀਜ ਹੀ ਤੁਹਾਡੇ ਕੋਲ ਕੰਟਰੋਲ 'ਚ ਹੀ ਹੈ ਨਹੀਂ ਤੁਹਾਡੇ, ਫਿਰ ਤੁਸੀਂ ਕਿਹੜੀ ਦੌੜ 'ਚ ਭੱਜ ਰਹੇ ਸੀਗੇ ਆਪਾਂ?
ਹੂੰ
ਮਤਲਬ ਮੈਂ ਵੀ ਉਸੇ ਦੌੜ ਦਾ ਹੀ ਹਿੱਸਾ ਸੀ। ਮੈਨੂੰ ਬਹੁਤ ਲੋਕਾਂ ਨੇ Canada ਦੀ ਗੱਲ ਕਰੀਏ, ਮੈਨੂੰ ਪਾਗਲ ਡਿਕਲੇਅਰ ਕੀਤਾ ਹੋਇਆ ਸੀ। ਕਈ ਬੰਦੇ ਕਹਿੰਦੇ ਸਾਰੀ ਦੁਨੀਆ ਹੀ ਜਾ ਰਹੀ ਹੈ Canada, ਤੂੰ ਕਿੱਧਰੋਂ ਆ ਗਿਆ ਲਾਦੀ ਅਲੱਗ ਅਲੱਗਾ ਹੀ। ਸਾਡੇ ਰਿਲੇਟਿਵ ਵੀ ਸੀਗੇ ਕਈ, ਉਹ ਵੀ ਇਹੀ ਕਹਿੰਦੇ ਸੀ ਤੂੰ ਕਿੱਧਰੋਂ ਆ ਗਿਆ ਅਲੱਗ ਹੀ, ਵੀ ਜਿਹੜਾ ਇੱਧਰ ਨੂੰ ਚੱਲ ਪਿਆ ਪੁੱਠੇ ਪਾਸੇ ਨੂੰ, ਵੀ ਤੇਰਾ ਤਾਂ ਉੱਧਰ ਬੈਡ ਵਧੀਆ ਕਾਰੋਬਾਰ ਸੈੱਟ ਸੀਗਾ।
ਹੂੰ ਹੂੰ
ਪਰ ਮਾਇੰਡ ਦੇ ਵਿੱਚ ਇੱਕ ਸ਼ਾਂਤੀ ਨਹੀਂ ਸੀਗੀ। ਉਹ ਇੱਥੇ ਆ ਕੇ ਹੁਣ ਮੈਨੂੰ ਜਿੰਨੀ ਸ਼ਾਂਤੀ ਇੱਥੇ ਆ ਕੇ, ਉਹ ਮਤਲਬ ਮੈਂ ਇਮੈਜਿਨ ਦੱਸ ਨਹੀਂ ਸਕਦਾ। ਬਾਬੇ ਨਾਨਕ ਵਾਲੀ ਖੇਤੀ ਕਹਿੰਦੇ ਹੁੰਦੇ ਆ ਨਾ ਜੀ, ਉਹ ਤਾਂ ਫਿਰ ਇੱਥੇ ਰਹਿ ਕੇ ਹੀ ਹੋ ਸਕਦੀ ਹੈਗੀ।
ਤੇ ਜਦੋਂ ਖੇਤੀ ਦੀ ਗੱਲ ਚੱਲਦੀ ਆ ਤੇ ਤੁਸੀਂ ਤਾਂ ਸਤਾਨਵੇਂ ਅਠਾਨਵੇਂ ਦਾ ਪਿੰਡ ਛੱਡਿਆ ਹੋਇਆ, ਤੇ ਖੇਤੀ ਵਾਲੇ ਪਾਸੇ ਮਨ ਬਣ ਗਿਆ ਵੀ ਖੇਤੀ ਕਰਨੀ ਆ ਉੱਥੇ ਆ ਕੇ, ਤਾਂ ਤੁਹਾਨੂੰ ਰੋਕ ਟੋਕ ਨਹੀਂ ਹੋਈ ਤੇ ਤੁਹਾਡੇ ਮਨ 'ਚ ਕੋਈ ਤੌਖਲੇ ਨਹੀਂ ਆਏ?
ਬਿਲਕੁਲ ਜ਼ੀਰੋ। ਕੁਐਸਚਨ ਬਹੁਤ ਸੀਗੇ ਜਦੋਂ ਸ਼ੁਰੂ ਕਰਨੀ ਸੀ, ਮੈਨੂੰ ਬਹੁਤ ਡਰਾਇਆ ਸਾਰਿਆਂ ਨੇ, ਆਲੇ ਦੁਆਲੇ ਮਾਹੌਲ ਹੀ ਐਸਾ ਸੀਗਾ, ਮੈਨੂੰ ਡਰਾਇਆ ਵੀ ਨਹੀਂ ਵੀ ਇਹ kudrti kheti ਤੋਂ ਪੰਗਾ ਲੈਣ ਲੱਗਿਆ ਬਹੁਤ ਵੱਡਾ, ਵੀ ਇਹ ਤਾਂ ਹੋਣਾ ਹੀ ਨਹੀਂ, ਪੋਸੀਬਲ ਹੀ ਨਹੀਂ, ਮੈਨੂੰ ਕੈਮੀਕਲ ਖੇਤੀ ਕਰ ਲੈ, ਚੱਲ ਇਹ ਨਹੀਂ ਹੋਣੀ ਤੇਰੇ ਤੋਂ।
ਹੂੰ
ਪਰ ਨਹੀਂ ਵੀ ਜਦੋਂ ਫਿਰ ਉੱਥੋਂ ਚੱਲੇ ਹੀ ਐ ਕੋਈ ਮਿਸ਼ਨ ਲੈ ਕੇ, ਆਪਾਂ ਨੂੰ ਜਦੋਂ ਪਤਾ ਹੈ ਵੀ ਇਹ ਚੀਜ਼ਾਂ ਦੁਨੀਆ 'ਚ ਹੋ ਰਹੀਆਂ, ਫਿਰ ਆਪਾਂ ਉਹ ਅੱਖੀਂ ਦੇਖਦੇ ਹੋਏ ਫਿਰ ਆਪਾਂ ਪੁੱਠੇ ਪਾਸੇ ਨੂੰ ਚੱਲੇ, ਫਿਰ ਤਾਂ ਮੈਂ ਉੱਥੇ ਹੀ ਬੈਠਾ ਵਧੀਆ ਸੀ, ਫਿਰ ਤਾਂ ਉਹੀ ਉਹੀ ਖੇਤੀ ਕਰਨੀ ਸੀਗੀ।
ਹੂੰ ਸਹੀ ਗੱਲ।
ਬਾਕੀ ਸੀਡ ਜਿਹੜੀ ਸਾਰੀ ਹੈ ਉਹ ਅਗਲੇ ਤਾਂ ਤਿਆਰੀ ਕਰੀ ਬੈਠੇ ਆ ਕਿ ਹੁਣ ਆਪਣੀਆਂ ਜ਼ਮੀਨਾਂ ਲਈ ਬੈਠੇ ਆ ਬਿਲ ਗੇਟਸ ਵਰਗੇ, ਤੇ ਉਹ ਤਾਂ ਆਪਣੀ ਸੀਡ ਵੀ ਸਵਾਲਬਾਰਡ ਨਾਰਵੇ ਦੇ ਵਿੱਚ ਬਣਾਈ ਬੈਠੇ ਆ, ਸਟੋਰੇਜ ਇੰਨੀ ਉੱਥੇ ਦੀ ਤਕੜੀ, ਸਾਰੇ ਦੇਸੀ ਸੀਡ ਸਾਂਭੀ ਬੈਠੇ ਆ, ਤੇ ਆਪਣੇ ਕੋਲ ਤਾਂ ਕੁਝ ਵੀ ਨਹੀਂ ਹੈਗਾ।
ਹੂੰ ਸੋ ਦੋਸਤੋ, ਤੁਹਾਨੂੰ ਰੰਗ ਬਰੰਗੇ ਬੀਜਾਂ ਦੀ ਚਕਾਚੌਂਧ 'ਚ ਫਸਾਇਆ ਜਿਹੜੇ ਸਿਸਟਮ ਨੇ, ਉਹ ਸਿਸਟਮ ਦੁਨੀਆ ਭਰ ਦਾ ਜਿਹੜਾ ਜੀਨ ਪੂਲ ਹੈ ਦੇਸੀ ਬੀਜਾਂ ਦੇ ਰੂਪ 'ਚ, ਉਹ ਨਾਰਵੇ ਦੇ ਵਿੱਚ ਇੱਕ ਜਗ੍ਹਾ ਹੈਗੀ ਆ ਬਰਫੀਲੇ ਪਹਾੜਾਂ ਦੇ ਥੱਲੇ ਬਣੀ ਹੋਈ, ਕੀ ਨਾਂ ਦੱਸਿਆ ਸੀ ਉਹਦਾ?
ਹਾਂਜੀ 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 ਹਾਂਜੀ। ਸਵਾਲਬਾਰਡ ਸੀਲ ਸੀਡ ਵਾਲਟ।
ਹਾਂ, ਸਵਾਲਬਾਰਡ ਸੀਡ ਵਾਲਟ। ਇਹ ਉਹ ਜਗ੍ਹਾ ਜਿੱਥੇ ਅਮਰੀਕਾ ਦੂਜੇ ਵਿਸ਼ਵ ਯੁੱਧ ਵੇਲੇ ਆਪਣੇ ਲੜਾਕੂ ਜਹਾਜ਼ ਖੜੇ ਕਰਦਾ ਸੀ ਸਾਰੀ ਦੁਨੀਆ ਦੀਆਂ ਨਜ਼ਰਾਂ ਤੋਂ ਓਹਲੇ। ਤੇ ਉਹ ਇੰਨਾ ਠੰਡਾ ਏਰੀਆ ਕਿ ਉਸ ਏਰੀਏ ਨੂੰ ਹੁਣ ਉਹਨਾਂ ਨੇ ਉਸ ਜਗ੍ਹਾ ਨੂੰ ਅੰਡਰਗਰਾਉਂਡ ਹੈ, ਇਹ ਸੀਡ ਵਾਲਟ ਦੇ ਤੌਰ ਤੇ ਉਹਨਾਂ ਨੇ ਚੂਜ਼ ਕੀਤਾ ਤੇ ਦੁਨੀਆ ਭਰ ਦਾ ਜਿਹੜਾ ਜਰਮ ਪਲਾਜ਼ਮ ਹੈ ਦੇਸੀ ਬੀਜਾਂ ਦੇ ਰੂਪ 'ਚ, ਉਹ ਸਾਰੇ ਉਹਨਾਂ ਨੇ ਉੱਥੇ ਇਕੱਠੇ ਕਰਕੇ ਸੰਭਾਲੇ ਹੋਏ ਆ।
ਹਾਂਜੀ, ਦੇਸੀ ਵੀ ਸਾਰੇ ਓਰੀਜਨਲ।
ਤੇ ਉਹਦੀ ਵਜ੍ਹਾ ਕੀ ਆ ਕਿ ਇੱਕ ਵਾਰੀ ਲੋਕਾਂ ਨੂੰ ਇੱਧਰ ਨੂੰ ਫਸਾ ਕੇ ਉਹਨਾਂ ਤੋਂ ਉਹਨਾਂ ਦਾ ਸਾਰਾ ਬੀਜ ਲੈ ਲਓ ਤੇ ਫਿਰ ਉਹਨਾਂ ਨੂੰ ਦੇ ਗੁਲਾਮੀ ਦੇ ਬੀਜ ਦੇ ਕੇ ਉਹਨਾਂ ਤੋਂ ਟੋਟਲ ਗੁਲਾਮੀ ਕਰਾਵਾਂਗੇ।
ਹਾਂਜੀ,
ਤਿੰਨ ਟਾਈਮ ਰੋਟੀ ਚਾਹੀਦੀ ਆ, ਰੋਟੀ ਖੁਰਾਕ ਜਿਹੜੀ ਹੈਗੀ ਆ ਫਸਲਾਂ ਤੋਂ ਆਉਣੀ ਆ, ਤੇ ਫਸਲਾਂ ਦੇ ਜਿਹੜੇ ਬੀਜ ਉਹ ਸਾਨੂੰ ਦੇਣਗੇ, ਫਿਰ ਉਹੀ ਬੀਜਣੇ ਪੈਣਗੇ, ਠੀਕ ਹੈ।
ਉਹੀ ਬੀਜਣੇ ਪੈਣੀ ਹੈ ਜੀ।
ਤੇ ਉਹ ਸਾਨੂੰ ਦੇਣਗੇ ਜੀ ਐਮ ਬੀਜ। ਜੀ ਐਮ ਬੀਜਾਂ ਦੇ ਨਾਲ ਸਿਹਤ ਦਾ ਘਾਣ ਹੋਵੇਗਾ, ਜੰਮਣ ਸ਼ਕਤੀ ਦਾ ਘਾਣ ਹੋਵੇਗਾ, ਤੇ ਇਹਦੇ ਇਲਾਵਾ ਵਾਤਾਵਰਨ ਦੇ ਵਿੱਚ ਵੀ ਅੰਨ੍ਹੇਵਾਹ ਗੈਰ ਜ਼ਰੂਰੀ ਤੇ ਖਤਰਨਾਕ ਬਦਲਾਅ ਆਉਣਗੇ। ਤੇ ਉਹਦਾ ਉਹਦੇ ਚੱਲਦਿਆਂ ਜਿਹੜੀ ਵਰਲਡ ਦੀ ਵੱਡੀ ਆਬਾਦੀ ਹੈ ਉਹ ਖਤਮ ਹੋ ਜਾਏਗੀ।
ਡੀਪਾਪੂਲੇਸ਼ਨ ਏਜੰਡੇ
ਡੀਪਾਪੂਲੇਸ਼ਨ ਵਾਲਾ ਜਿਹੜਾ ਕਨਸੈਪਟ ਆ ਉਹਨਾਂ ਦਾ, ਉਹ ਉਹਨਾਂ ਦਾ ਸਿਰੇ ਚੜ੍ਹੇਗਾ। ਤੇ ਜਦੋਂ ਉਹਨਾਂ ਦਾ ਇਹ ਜਿਹੜਾ ਕਨਸੈਪਟ ਹੈ, ਜਿਹੜਾ ਉਹਨਾਂ ਦਾ ਵਿਚਾਰ ਆ, ਜੋ ਉਹਨਾਂ ਨੇ ਟਾਰਗੇਟ ਮਿੱਥਿਆ ਹੋਇਆ, ਜਦੋਂ ਉਹ ਪੂਰਾ ਹੋ ਜਾਏਗਾ ਉਦੋਂ ਉਹ ਫਿਰ ਉਹਨਾਂ ਬੀਜਾਂ ਦੇ ਨਾਲ ਦੁਬਾਰਾ ਦੁਨੀਆ ਤੇ ਕਾਬਜ਼ ਹੋਣਗੇ। ਤੇ ਜਿਹੜੇ ਵੇਲੇ ਅਸੀਂ ਜੀ ਐਮ ਭੋਜਨ ਖਾ ਰਹੇ ਹੋਵਾਂਗੇ ਉਦੋਂ ਉਹ ਆਰਗੈਨਿਕ ਦੇਸੀ ਬੀਜਾਂ ਵਾਲਾ ਹੀ ਖਾ ਰਹੇ ਹੋਣਗੇ।
ਲੈਂਡ ਵੀ ਉਹ ਲਈ ਬੈਠੇ ਆ ਜੀ, ਉਹ ਇਸੇ ਕਰਕੇ ਲਈ ਬੈਠੇ ਆ।
ਬਿਲ ਗੇਟਸ ਦਾ ਇਹਨਾਂ ਨੇ ਜ਼ਿਕਰ ਕੀਤਾ ਸੀ ਪਿੱਛੇ ਜੇ, ਉਹਨੇ ਢਾਈ ਲੱਖ ਏਕੜ ਜ਼ਮੀਨ ਖਰੀਦੀ ਅਮਰੀਕਾ। ਤਾਂ ਉਹਨਾਂ ਨੂੰ ਕੀ ਲੋੜ ਸੀਗੀ ਵੀ ਸੌਫਟਵੇਅਰ ਬਣਾਉਣ ਵਾਲੇ ਨੂੰ, ਕੰਪਿਊਟਰ ਦੇ ਨੂੰ, ਉਹਨੂੰ ਕੀ ਲੋੜ ਸੀ ਢਾਈ ਲੱਖ ਏਕੜ ਜ਼ਮੀਨ ਖਰੀਦਣ ਦੀ? ਤਾਂ ਢਾਈ ਲੱਖ ਏਕੜ ਜ਼ਮੀਨ ਉਹਨੇ ਕਿਸੇ ਗੱਲੋਂ ਹੀ ਖਰੀਦੀ ਹੈ।
ਹਾਂਜੀ,
ਸੋ ਗੱਲਾਂ ਬਹੁਤ ਡੂੰਘੀਆਂ, ਸਮਝਣ ਵਾਲੇ ਸਮਝ ਜਾਣਗੇ, ਤੇ ਜਿਹੜੇ ਮੋਟੇ ਦਿਮਾਗ ਵਾਲੇ ਆ ਉਹਨਾਂ ਨੇ ਸਾਨੂੰ ਗਾਲਾਂ ਹੀ ਕੱਢਣੀਆਂ, ਉਹ ਪਹਿਲਾਂ ਵੀ ਕੱਢੀ ਜਾਂਦੇ ਆ, ਠੀਕ ਹੈ।
ਉਹ ਤਾਂ ਕੱਢੀ ਹੋਈ ਜਾਂਦੇ ਆ ਜੀ ਫਿਰ।
ਸੋ ਉਹਦੀ ਸਾਨੂੰ ਕੋਈ ਪਰਵਾਹ ਵੀ ਨਹੀਂ ਹੈਗੀ। ਜੇ ਜਾਣਕਾਰੀ ਠੀਕ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਤੇ ਕਲਿੱਕ ਵੀ ਕਰ ਦਿਓ, ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਤੇ ਬਾਈ ਜੀ ਦਾ ਫੋਨ ਨੰਬਰ ਤੁਹਾਡੀ ਸਕਰੀਨ ਤੇ ਮਾੜਾ ਜਿਹਾ ਬੋਲ ਵੀ ਦਿਓ,
ਮੇਰਾ ਨੜਿਨਵੇਂ ਅਠਾਸੀ ਜ਼ੀਰੋ ਜ਼ੀਰੋ ਬਾਰਾਂ ਪਚਵੰਜਾ ਜੀ।
ਨੜਿਨਵੇਂ ਅਠਾਸੀ ਜ਼ੀਰੋ ਜ਼ੀਰੋ ਬਾਰਾਂ ਪਚਵੰਜਾ, ਦੀਪਿੰਦਰ ਸਿੰਘ ਜੀ। ਇਹਨਾਂ ਨਾਲ ਤੁਸੀਂ ਫੋਨ ਤੇ ਗੱਲਬਾਤ ਵੀ ਕਰ ਸਕਦੇ ਹੋ ਤੇ ਆਪਣੇ ਜਿਹੜੇ ਤੌਖਲੇ ਆ, ਆਪਣੀਆਂ ਸ਼ੰਕਾਵਾਂ ਹੈਗੀਆਂ, ਉਹ ਵੀ ਦੂਰ ਕਰ ਸਕਦੇ ਹੋ। ਆਪਣੀ ਜਾਣਕਾਰੀ 'ਚ, ਆਪਣੇ ਗਿਆਨ 'ਚ ਇਹਨਾਂ ਨਾਲ ਗੱਲ ਕਰਕੇ ਵਾਧਾ ਕਰ ਸਕਦੇ ਹੋ। ਸੋ ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਬਸ।